ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਤਵਾਦੀ ਸੰਗਠਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਤਵਾਦੀ ਹਮਲੇ ਦੇ ਵਿੱਚ ਪਿਛਲੇ ਦਿਨੀਂ ਕਈ ਲੋਕ ਆਪਣੀ ਜਾਨ ਗਵਾ ਗਏ। ਉਸ ਰੋਸ ਮੁਜ਼ਾਹਰੇ ਦੇ ਵਿੱਚ ਅੱਜ ਸਾਦਿਕ ਵਿਖੇ ਸਾਦਿਕ ਵਪਾਰ ਮੰਡਲ ਵੱਲੋਂ ਅਤੇ ਪ੍ਰੈੱਸ ਐਸੋਸੀਏਸ਼ਨ ਵੱਲੋਂ, ਪੱਤਰਕਾਰਾ ਭਾਈਚਾਰਾ ਵੱਲੋਂ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ। ਉਸ ਰੋਸ ਮੁਜ਼ਾਹਰੇ ਦੇ ਵਿੱਚ ਕਈ ਦੁਕਾਨਦਾਰਾਂ ਨੇ ਸ਼ਮੂਲੀਅਤ ਕੀਤੀ ਅਤੇ ਪੱਤਰਕਾਰਾਂ ਨੇ ਹਿੱਸਾ ਲਿਆ। ਆਓ ਦੇਖਦੇ ਹਾਂ ਸਾਦਿਕ ਤੋਂ ਸਾਡੀ ਪੂਰੀ ਰਿਪੋਰਟ। ਨਾਅਰੇਬਾਜ਼ੀ ਵੀ ਹੋਈ।
ਕਾਤਲਾਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਕਾਤਲਾਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ ਸਰਕਾਰ ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੈਂ ਇਲਾਕਾ ਸਾਦਿਕ ਦੇ ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਦੇ ਪੱਤਰਕਾਰ ਸਾਹਿਬ, ਸਾਰੇ ਜਿੰਨੇ ਇੱਥੇ ਬੁੱਧੀਵਾਨ ਸਾਰੇ ਇਨਸਾਨ ਇਕੱਠੇ ਹੋਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਇਸ ਘਟਨਾ ਦੀ ਬਾਬਤ, ਜੰਮੂ ਕਸ਼ਮੀਰ 'ਚ ਜੋ ਘਟਨਾ ਹੋਈ ਹੈ, ਇਹਦੀ ਬਾਬਤ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਸਖਤ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਨਿਰਦੋਸ਼ ਬੰਦਿਆਂ ਨੂੰ ਇੱਕ ਇਸ ਤਰ੍ਹਾਂ ਮਾਰ ਦੇਣਾ, ਇਹ ਬਹੁਤ ਹੀ ਵੱਡਾ ਮਹਾਪਾਪ ਅਤੇ ਮਹਾ ਜੁਰਮ ਹੈ। ਮੈਂ ਇਹਨਾਂ ਨੂੰ ਸੂਰ ਦੀ ਜਾਤ ਕਹਿ ਸਕਦੇ ਹਾਂ। ਉਹਨਾਂ ਦੇ ਸੰਜੋਗੀ, ਉਹਨਾਂ ਦੇ ਜੋ ਵੀ ਸੰਜੋਗੀ ਜਿਨ੍ਹਾਂ ਦੀ ਉਹ ਸਾਖਤ ਦੇ ਨਾਲ ਆਏ ਹੈ ਤੇ ਜਿਨ੍ਹਾਂ ਨੇ ਘਟਨਾ ਵਾਪਰੀ ਹੈ, ਇਹ ਸੂਰ ਦੀ ਕਿਸਮ ਦੇ ਵਿੱਚੋਂ ਹੈ, ਕਿਉਂਕਿ ਗੰਦਗੀ ਖਾਣ ਵਾਲਾ ਸੂਰ ਹੈ। ਸੂਰ ਨੂੰ ਕਦੇ ਕਿਸੇ ਚੀਜ਼ ਬਾਰੇ ਨਹੀਂ ਪਛਾਣ ਹੁੰਦੀ, ਉਹ ਸੂਰ ਦੀ ਕਿਸਮ ਹੈ। ਐਡੇ ਘਟੀਆ ਇਨਸਾਨ ਤੇ ਐਡਾ ਵੱਡਾ ਕਾਂਡ ਨਿਰਦੋਸ਼ਾਂ ਨਾਲ ਕਰਨਾ, ਕਿਸੇ ਵੀ ਧਰਮ ਦੇ ਵਿੱਚ, ਨਾ ਮੁਸਲਮਾਨ ਧਰਮ ਤੇ ਨਾ ਕਿਸੇ ਹੋਰ ਧਰਮ ਦੇ ਵਿੱਚ ਇਹ ਨਹੀਂ ਲਿਖਿਆ ਵੀ ਕਿਸੇ ਨਿਰਦੋਸ਼ ਦੀ ਹੱਤਿਆ ਹੋਵੇ। ਤਾਂ ਇਦੋਂ ਉੱਤੇ ਕੋਈ ਪਾਪ ਨਹੀਂ ਕਿਸੇ ਧਰਮ ਦੇ ਵਿੱਚ ਕਿਹਾ ਗਿਆ। ਤਾਂ ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ ਤੇ
ਸੋ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਵਿੱਚ ਜੰਮੂ ਕਸ਼ਮੀਰ ਦੇ ਪਹਿਲਗਾਮਾਂ ਵਿੱਚ ਜਿਹੜਾ ਅੱਤਵਾਦ ਸੰਗਠਨ ਨੇ ਬੜੀ ਬੇਰਹਿਮੀ ਨਾਲ ਸਾਡੇ ਮਾਸੂਮ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਪਰਿਵਾਰ ਦੇ ਸਾਹਮਣੇ ਬੇਕਸੂਰ ਲੋਕਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇੱਕ ਇਨਸਾਨੀਅਤ ਦੇ ਨਾਂ ਤੇ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਇਹ। ਸੋ ਅੱਜ ਅਸੀਂ ਸਮੂਹ ਦੁਕਾਨਦਾਰ ਸਾਦਿਕ ਦੇ ਨਿਵਾਸੀ ਤੇ ਵਪਾਰ ਮੰਡਲ ਔਰ ਪੱਤਰਕਾਰ ਐਸੋਸੀਏਸ਼ਨ ਵੱਲੋਂ ਇਸ ਦਾ ਰੋਸ ਪ੍ਰਗਟ ਕਰਦੇ ਹਾਂ ਔਰ ਇਸ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਕਿ ਇਨਸਾਨੀਅਤ ਦੇ ਨਾਂ ਤੇ ਇੱਕ ਬਹੁਤ ਵੱਡਾ ਕਲੰਕ ਹੈ, ਬਹੁਤ ਵੱਡਾ ਧੱਬਾ। ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹ ਜਿਹੜੇ ਵਿਚਾਰੇ ਲੋਕ ਸੀਗੇ ਜਿਨ੍ਹਾਂ ਨੂੰ ਮਾਰਿਆ ਗਿਆ, ਉਹ ਆਪਦੇ ਪਰਿਵਾਰਾਂ ਦੇ ਨਾਲ, ਆਪਦੇ ਬੱਚਿਆਂ ਦੇ ਨਾਲ ਉੱਥੇ ਇੰਜੋਏ ਕਰਨ ਗਏ ਸੀ, ਘੁੰਮਣ ਗਏ ਸੀ। ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਉਹਨਾਂ ਦੀ ਮੌਤ ਤੋਂ 5 ਮਿੰਟ ਪਹਿਲਾਂ ਕਿਸ ਤਰ੍ਹਾਂ ਉਹ ਇੰਜੋਏ ਕਰ ਰਹੇ ਆ, ਉੱਥੇ ਖੇਡ ਰਹੇ ਆ, ਖਾ ਪੀ ਰਹੇ ਆ। ਤਾਂ ਉਹ ਜਿਹੜੇ ਜ਼ਾਲਮ, ਉਹਨਾਂ ਨੂੰ ਇਨਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਕੋਈ ਸ਼ਬਦ ਆਪਾਂ ਉਹਨਾਂ ਨੂੰ, ਮਤਲਬ ਮੇਰੇ ਹਿਸਾਬ ਦੁਨੀਆ ਤੇ ਹੈ ਨਹੀਂ ਜਿਹੜਾ ਆਪਾਂ ਉਹਨਾਂ ਨੂੰ ਵਰਤੀਏ ਉਹਨਾਂ ਲਈ। ਉਹਨਾਂ ਨੇ ਇੰਨੀ ਬੇਰਹਿਮੀ ਨਾਲ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਗੋਲੀਆਂ ਮਾਰ ਕੇ ਮਾਰਤਾ। ਸੋ ਇਹ ਬਹੁਤ ਹੀ ਜਿਹੜੀ ਦਰਦਨਾਕ ਘਟਨਾ ਹੈ, ਅਸੀਂ ਨਿੰਦਿਆ ਕਰਦੇ ਹਾਂ। ਔਰ ਮੈਂ ਸਮੂਹ ਸਾਦਿਕ ਨਿਵਾਸੀਆਂ ਦਾ, ਵਪਾਰ ਮੰਡਲ ਦਾ ਪ੍ਰਧਾਨ ਜੀ ਸੇਠੀ ਸਾਹਿਬ, ਹੋਰ ਵੀ ਜਿੰਨੇ ਸਾਡੇ ਪੱਪੀ ਪ੍ਰਧਾਨ ਜੀ, ਜਿੰਨੇ ਵੀ ਆ ਸਾਡੇ, ਇਹਨਾਂ ਨੇ ਇੱਕ ਸੱਦੇ ਤੇ ਇਕੱਠੇ ਹੋ ਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ। ਮੈਂ